ਸਦਾ ਇਹ ਪਿਆਰ ਹੈ ਦੂਜੇ ਪਾਸੇ ਕਾਲੀਆਂ ਕਾਂਗਰਸੀਆਂ ਨੇ ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਲੈ ਵੀ ਜਾਂਦੇ ਆ ਜੀ ਜੇ ਉਂਗਲਾਂ ਨਾਲ ਲੈ ਕੇ ਜਾਣ ਸ਼ਾਂਪਸ਼ੱਲਾ ਤਾਂ ਲਈ ਜਾਂਦੇ ਆ ਜੀ ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਦਾ ਮੂਡ ਹੈਂ ਹੁੰਦਾ ਨਹੀਂ ਜੀ ਖਾਲੀ ਹੱਥ ਜਾਂਦੇ ਹੀ ਨਹੀਂ ਕਦੇ ਉਹ ਦਿਨ ਨੂੰ ਜਿੱਦੇ ਖਾਲੀ ਹੱਥ ਜਿਸ ਦਿਨ ਚਲੇ ਜਾਣ ਨਾ ਕਰੇ ਵਾਪਸ ਉਸ ਦਿਨ ਨੂੰ ਖਰਾਬ ਦਿਨ ਮੰਨਦੇ ਨੇ ਬਹੁਤ ਬੈਡ ਡੇ ਸੀ ਬੈਡ ਡੇ ਬੈਡ ਡੇ ਕੁਝ ਨਹੀਂ ਮਿਲਿਆ ਅੱਜ एडे लुटेरे ने साडे एम एल ए साहबान बैठे है साढ़े एम एल ए साहबान इतने बैठे है डिंपी जी बैठे है सारे मोतवर सज्जन सरपंच बैठे है भैन जी बैठे है डॉक्टर कश्मीर सिंह सोहल के घरों उन्होंने धर्म पत्नी परमात्मा ਡਾਕਟਰ ਸਾਹਿਬ ਦੀ ਆਤਮਾ ਨੂੰ ਚਰਨਾਂ 'ਚ ਨਵਾਸ ਬਖਸ਼ੇ ਉਹਨਾਂ ਦੀ ਜਿਹੜੀ ਛੱਡੀ ਹੋਈ ਵਿਕਾਸ ਦੀ ਡੋਰ ਹੈ ਉਹਨੂੰ ਆਪਾਂ ਅੱਗੇ ਜੋੜਨਾ ਹੈ ਹੁਣ ਡਾਕਟਰ ਸਾਹਿਬ ਚਾਹੁੰਦੇ ਬੜੀ ਵਧੀਆ ਜ਼ਿੰਦਗੀ ਕੱਟ ਸਕਦੇ ਸੀ ਬੱਚੇ ਵੀ ਡਾਕਟਰ ਨੇ ਇਹੇ ਟੀਚਰ ਸੀ ਸੇਵਾ ਦੀ profession ਹੈ ਤਿੰਨੇ ਦੋਨੇ ਤਿੰਨੇ profession ਸੇਵਾ ਦੀ ਮੰਨੇ ਜਾਂਦੇ ਆ ਰਾਜਨੀਤੀ ਵੀ ਸੇਵਾ ਹੀ ਕੀਤੀ ਉਹਨਾਂ ਨੇ ਪਰ ਉਹਨਾਂ ਨੇ ਤੂਫਾਨਾਂ ਨਾਲ ਮੱਥੇ ਆ ਜਿਹੜੇ ਅਕਾਲੀ ਜੋ ਕਾਂਗਰਸੀ ਜਿਹੜੇ ਨੇ ਪੂਰੇ ਸਰਕਾਰ ਬਣਨ ਤੋਂ ਬਾਅਦ ਵੀ ਉਹਨਾਂ ਨੂੰ ਕੰਮ ਨਹੀਂ ਕਰ ਦਿੰਦੇ ਸੀ ਉਹ ਵੀ ਉਹਨਾਂ ਨੇ ਵਿਕਾਸ ਦੇ ਕੰਮਾਂ 'ਚ ਕੋਈ ਕਮੀ ਨਹੀਂ ਛੱਡੀ ਸੋ 11 ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨਾ ਤੀਜੇ ਨੰਬਰ ਤੇ ਵਟਣਾ ਹੈ ਪਹਿਲਾਂ ਵੀ ਤੁਸੀਂ ਦੱਬਿਆ ਸੀ ਉਹਦਾ ਉਹਦੇ ਵਾਸਤੇ ਵੀ ਧੰਨਵਾਦ ਹੈ ਹੁਣ ਅੱਗੇ ਵਾਲਾ ਜਿਹੜਾ ਉਹ ਉਸੇ ਲੜੀ ਨੂੰ ਗਾਹਾਂ ਤੋੜਨਾ ਹੈ ਇਹਨਾਂ ਤੋਂ ਕੋਈ ਉਮੀਦ ਨਾ ਕਰਿਓ ਕਾਲੀਆਂ ਕਾਂਗਰਸੀਆਂ ਤੋਂ ਇਹਨਾਂ ਨੇ ਤਾਂ ਇਲਾਕਾ ਖਰਾਬ ਕੀਤਾ ਇਹ ਘਰ ਘਰ ਪਰਚੇ ਪਰਚੇ ਹੋਗੇ ਤਾਂ ਖਰਚੇ ਵਕੀਲਾਂ ਦੇ ਘਰ ਭਰੀ ਜਾਓ ਚਲੋ ਰੋਜ਼ ਪੇਸ਼ੀਆਂ ਤੇ ਜਾਓ ਇਹਨਾਂ ਚੀਜ਼ਾਂ 'ਚ ਹੀ ਸਾਡੀ ਅੱਧੀ ਜ਼ਿੰਦਗੀ ਕੱਢਤੀ ਇਹਨਾਂ ਨੇ ਆਪ ਵੋਟਾਂ ਲੈ ਕੇ ਤੁਰ ਜਾਂਦੇ ਸੀ ਲੋਕਾਂ ਨੂੰ ਇਹੀਂ ਛੱਡ ਜਾਂਦੇ ਸੀ ਲਾ ਵਾਰਿਸ ਇਹਨਾਂ ਦਾ ਚਾਰ ਨੁਕਤਿਆਂ 'ਚ ਪ੍ਰੋਗਰਾਮ ਹੈ ਅਕਾਲੀਆਂ ਕਾਂਗਰਸੀਆਂ ਦਾ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ 4:30 ਦਾ ਪ੍ਰੋਗਰਾਮ ਹੈ ਉਹ ਬਸੇ ਜਿ ਘਾਰੇ ਵਾਲੀ ਜਗਾ ਬਣਦੀ ਨਹੀਂ ਸੀ ਪਰ ਹੁਣ ਲਾਤਾ ਤਾਂ ਕੋਣ ਚਲੋ ਕੋਈ ਨਹੀਂ ਚਲ ਕੋਈ ਨਹੀਂ ਲੱਗਿਆ ਤਾਂ ਲੱਗ ਗਿਆ ਫਿਰ ਉਹ ਚਲ ਬਰੋਦ ਚ ਹੀ ਮੰਨ ਲਾਂਗੇ ਨੂੰ ਬੜੇ ਦਿਲ ਦੇ ਸਾਫ਼ ਲੋਕ ਹੋ ਤੁਸੀਂ ਮਾਝੇ ਵਾਲਿਓ ਤੁਸੀਂ ਇਸ ਕਰਕੇ ਬੜਾ ਚੰਗਾ ਲੱਗਾ ਤੁਹਾਡੇ ਵਿੱਚ ਆ ਕੇ ਇਹਨਾਂ ਦੇ ਜੇ ਕਰਦਾਰ ਫਰੋਲਣ ਲੱਗ ਜੀਏ ਤਾਂ ਸਮਾਂ ਘਟ ਜਾਊਗਾ ਸੁਖਵੀਰ ਬਾਦਲ ਕਹਿੰਦਾ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਹੈ ਕਿ ਮਾਂ ਪਾਰਟੀ ਚ ਰਹਿਣਾ ਚਾਹੀਦਾ ਹੈ ਮਾਂ ਪਾਰਟੀ ਚ ਰਹਿ ਕੇ ਸੇਵਾ ਹੁੰਦੀ ਹੈ ਤੇ ਵੱਡੇ ਬਾਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ 1957 ਚ ਗਊ ਬੱਚਾ ਗਊ ਬੱਚਾ ਕਿਹਦਾ ਚੋਣ ਸੰ ਸੀ ਕਾਂਗਰਸ ਦਾ ਅਕਾਲੀ ਦਲ ਤਾਂ 1920 ਚ ਬਣ ਗਿਆ ਸੀ ਬਾਲ ਸਾਹਿਬ 1927 ਚ ਪੈਦਾ ਹੋਏ ਸੀ 1957 ਦੇ ਵਿੱਚ ਇल्ली ਚੋਣ ਬਾਦਲ ਸਾਹਿਬ ਨੇ ਵੱਡੇ ਬਾਦਲ ਨੇ ਕਾਂਗਰਸ ਚੋਣਸ਼ਾਨ ਤੇ ਲੜੀ ਸੀ ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਕਾਲੀ ਨਹੀਂ ਹੈਗਾ ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ ਕਦੇ ਕੌਮ ਪ੍ਰਤੀ ਵਫਾਦਾਰ ਰਹਿ ਡੱਬਰ ਇਹ ਕਦੇ ਜੈਤੋਂ ਵਾਲੇ ਮੋਰਚੇ ਦੀਆਂ ਜ਼ਹਿਰਾਂ ਕਦੇ ਕੋਟਕਪੂਰੇ ਬਰਗਾੜੀ ਦੇ ਵਿੱਚ ਬੇਅਦਬੀਆਂ ਕਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ ਕਿਸੇ ਨੂੰ ਦਾਇਰ ਤੋਂ ਮaaf ਕਰ ਦੋ ਇਹਨੂੰ ਮaaf ਕਰ ਦੋ ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਕੁਝ ਮੰਨ ਜਾਣਾ ਬਾਹਰ ਨਿਕਲ ਕੇ ਮੁੱਕਰ ਜਾਣਾ ਇਹ ਵਫਾਦਾਰੀਆਂ ਨੇ ਇਹ ਲੋਕਾਂ ਨੂੰ ਵਫਾਦਾਰੀਆਂ ਸਿਖਾਉਂਦੇ ਆ ਮੇਰੇ ਕੋਲੇ ਇਹਨਾਂ ਦੇ ਚਿੱਠੇ ਪਏ ਨੇ ਚਿੱਠੇ ਭਗਵਾਨ ਤਮਨ ਨੂੰ ਗਾਲਾਂ ਕਢੀ ਜਾਂਦੇ ਐ ਵਾਹ ਕਟਿਆ ਬੰਦਾ ਬੜਾ ਮੋੜਾ ਬੰਦਾ ਮੈਂ ਕਹਾਂ ਜੀ ਜਨਰਲ ਡੇਅਰ ਨੂੰ ਰੋਟੀ ਨਹੀਂ ਖਵਾਈ ਅਸੀਂ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ 2000 ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਦੀ ਸੀ ਮਜੀਠੇ ਖਾਦੀ ਸੀ ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ ਬਾਅਦ ਦੇ ਵਿੱਚ ਜਨਰਲ ਡੇਅਰ ਨੂੰ ਦਰبار ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ ਕੇ ਦਾ ਕਸੂਰ ਨਹੀਂ ਸੀ ਜੀ ਤੇ ਡਿਊਟੀ ਸੀ ਤੇ ਸਰੋਪਾ ਦਿੱਤਾ ਸੀ ਕਾਲ ਤੱਕ ਸਾਹਿਬ ਦੇ ਜਥੇਦਾਰ ਨੇ ਉਸ ਵੇਲੇ ਜਥੇਦਾਰ ਕੌਣ ਸੀ ਜਥੇਦਾਰ ਅਰੂੜ ਸਿੰਘ ਅਰੂੜ ਸਿੰਘ ਕੌਣ ਸੀ ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ ਐ ਪਿਆ ਮੇਰੇ ਕੋਲ ਕੁੰਡੀਆਂ ਆੜਦੀਆਂ ਇਹਨਾਂ ਦੀਆਂ ਕਹੋ ਗਲਤ ਬੋਲ ਰਿਹਾ ਕਹਿਣ ਕਿਹੜੇ ਮੂਹਨਾ ਵੋਟਾਂ ਮੰਗਦੇ ਫਿਰਦੇ ਆ ਪੰਥ ਦੇ ਨਾਂ ਤੇ ਧਰਮੀ ਫੌਜੀ ਮੇਰੇ ਕੋਲੇ ਆਏ ਸੀ ਉਹ ਕਹਿੰਦੇ ਸਾਡਾ ਤਾਂ ਬੁਰਾ ਹਾਲ ਕਰਤਾ ਅਸੀਂ 6606 ਸੀ ਜਿਸ ਵੇਲੇ ਅਸੀਂ ਬੈਰਕਾਂ ਛੱਡ ਕੇ ਆਇਆ ਅੱਜ 2000 ਰਹਿ ਗਿਆ 2000 ਦੇ ਲਗਭਗ ਰਹਿ ਗਏ 4000 ਤੋਂ ਵੱਧ ਕਹਿੰਦਾ ਮਰ ਗਏ ਜੀ ਜਾਂ ਰੁਲ ਖੁੱਲ ਗਏ ਟੱਬਰੀ ਨਹੀਂ ਰਹੇ ਪਹਿਲਾਂ ਤਾਂ ਕਦੇ ਸਾਨੂੰ ਪੁੱਛਿਆ ਨਹੀਂ ਜੀ ਹੁਣ ਇਹਨਾਂ ਨੂੰ ਧਰਮੀ ਫੌਜੀ ਯਾਦ ਆ ਗਏ ਧਰਮੀ ਫੌਜੀ ਤਾਂ ਕਹਿ ਦਿੰਦੇ ਆ ਵੀ ਧਰਮੀ ਫੌਜੀ ਦੀ ਭਾਈ ਪਤਨੀ ਐ ਇਹ ਨਹੀਂ ਦੱਸਦੇ ਵੀ ਗੈਂਗਸਟਰ ਦੀ ਸੱਸ ਐ ਇਹਦਾਂ ਦੱਸਿਆ ਹੈ ਇਹ ਤਾਂ ਨਹੀਂ ਦੱਸਿਆ ਨਾ ਤੁਹਾਨੂੰ ਏ ਦਸਨਵਾਤੇ ਭਗਵੰਤ ਮਾਨ ਹੈਗਾ ਆ ਆ ਇਹਨਾਂ ਦੇ ਕਰਦਾਰ ਨੇ ਆ ਆ ਇਹਨਾਂ ਦੇ ਕਰਦਾਰ ਨੇ ਇਹਨੂੰ ਟਿਕਟ ਦੇਣ ਨੂੰ ਬੰਦਾ ਨਹੀਂ ਲੱਭ ਰਿਹਾ ਹਾਲੇ ਤੱਕ ਟਿਕਟ ਦੇਣ ਨੂੰ ਬੰਦਾ ਨਹੀਂ ਜੀ ਟਿਕਟ ਲੈਣ ਨੂੰ ਬੰਦਾ ਨਹੀਂ ਆ ਰਿਹਾ ਇਹਨਾਂ ਕੋਲੇ ਮੇਰੇ ਬਤੀ ਦੰਦ ਨੇ ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ ਸੌਂ ਲੱਗੇ ਮੈਂ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ ਪੁੱਤ ਸੋਚ ਕੇ ਬੋਲਿਆ ਕਰ ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੇ ਨੇ ਮੈਂ ਕਿਤੇ ਕਹਿ ਬੈਠਾ 2019 ਜਦੋਂ ਵੋਟਾਂ ਸੀ ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਦਾ ਕੀ ਬਣੂ ਮੈਂ ਕਿਹਾ 1920 ਚ ਸ਼ੁਰੂ 2019 ਚ ਖਤਮ 99 ਸਾਲਾਂ ਲੀਜ਼ ਸੀ ਮੈਂ ਕਿਹਾ ਖਤਮ ਹੋਣ ਲੱਗੀ ਹੈ ਬਸ ਹੋ ਗਿਆ ਖਤਮ ਹੁਣ ਬਣਦਾ ਹੁਣ ਬਣਦਾ ਦੋ ਵੀ ਬਣਦੇ ਆ ਹੁਣ ਤਾਂ ਦੋ ਵੀ ਬਣਦੇ ਮਨਜ਼ੂਰ ਹੈ ਇਹਨਾਂ ਨੂੰ ਲੈ ਹੁਣ ਇੱਕ ਅੱਜ ਚਬਾਣ ਵਾਲਿਓ ਮੈਂ ਤੁਹਾਡੇ ਕੋਲੇ ਹੋਰ ਗੱਲ ਕਹਿਣ ਚੱਲਿਆ ਏ ਵੀ ਨੋਟ ਕਰ ਲਿਓ 2027 ਚ ਆਹ ਹਾਲਤ ਹੋ ਜਾਣੀ ਆਕਾਲੀ ਦਲ ਦੀ ਵੀ ਸਬਜੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ ਤਰਨ ਤਰਨ ਪੱਟੀ ਤੋਂ ਟਿਕਟ ਲੈ ਲਓ ਅਕਾਲੀ ਦਲ ਦੀ ਟਿਕਟ ਸਸਤੀ ਟਿਕਟ ਲੈ ਲਓ ਗੁਰਦੁਆਰਾ ਸਾਹਿਬ ਜੇ ਅਨਾਉਂਸਮੈਂਟ ਕੀਤੀ ਹੈ ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਅਕਾਲੀ ਦਲ ਵਾਲੇ ਟਿਕਟਾਂ ਨਹੀਂ ਫਿਰਦੇ ਨੇ ਜਵਾਕਾਂ ਨੂੰ ਵੀ ਅੰਦਰ ਰੱਖੋ ਕੁੰਡੇ ਜਿੰਦੇ ਲਾ ਲੋ ਭਾਈ ਜੇ ਕੋਈ ਸ਼ੱਕੀ ਕਾ ਕੇ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ ਆ ਹਾਲਤ ਉਹ ਇਹਨਾਂ ਦੀ ਲਿਖ ਲਿਓ ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਐ ਨਾ ਟਿਕਟ ਲੈ ਕੇ ਯਾਰ ਲੋਕਾਂ ਨੂੰ ਕਿ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ ਆ ਹਾਲਤ ਕੀਤੀ ਇਹਨਾਂ ਨੇ ਹੈ ਕੋਈ ਨਹੀਂ ਮੰਗਦਾ ਜੀ ਇਹਨੇ ਟਿਕਟ ਸਾਡੇ ਵਾਲੇ ਪਾਸੇ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਰਲ ਜਿਹੜੀ ਰਹਿੰਦੀ ਆ ਨਾ ਬਿਰਲ ਗੇਟਾਂ ਦੇ ਉਹਦੇ ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੂਆਂ ਦੀਆਂ ਟਿਕਟ ਸਿੱਟ ਜਾਣ ਕਿਤੇ ਆਏ ਇਹੇ ਕੌਣ ਸਜ਼ਾ ਦੇ ਰਿਹਾ ਹੈ ਇਹ ਤਹਾਂ ਵਾਲਾ ਸਜ਼ਾ ਦੇ ਰਿਹਾ ਹੈ ਇਹਨੇ ਇਹਨਾਂ ਨੇ ਧੋਖੇ ਕੀਤੇ ਆ ਗੁਰੂ ਮਹਾਰਾਜ ਨਾਲ ਨਾ ਕਸੂਨ ਮਾਰਦਾ ਨਾ ਲੱਤ ਮਾਰਦਾ ਉਹ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਇਹਨਾਂ ਦੀ